ਵਿਧਾਇਕ ਸਾਹਿਬ, ਜਿਵੇਂ ਤੁਸੀਂ ਕਿਸਾਨਾਂ ਦੀ ਗੱਲਬਾਤ ਕੀਤੀ ਹੈ ਜੀ, ਕਿਸਾਨ ਬਿਜਲੀ ਵੱਲੋਂ ਸੌਖੇ ਹੋਏ, ਪਰ ਥੋੜਾ ਜਿਹਾ ਇੱਕ ਪ੍ਰੋਬਲਮ ਹੋਰ ਆ ਰਹੀ ਹੈ ਖੇਤਾਂ ਦੇ ਵਿੱਚ, ਜਿਹੜੀਆਂ ਤਾਰਾਂ ਚੋਰੀ ਹੋ ਰਹੀਆਂ, ਟ੍ਰਾਂਸਫਾਰਮਰ ਚੋਰੀ ਹੋ ਰਹੇ ਆ। ਪ੍ਰਸ਼ਾਸਨ ਵੱਲੋਂ ਉਹਨਾਂ ਤੇ ਜਿਹੜੀ ਗੌਰ ਵੀ ਨਹੀਂ ਕੀਤੀ ਜਾਂਦੀ। ਕਿਸਾਨਾਂ ਦਾ ਇਹ ਵੀ ਦੋਸ਼ ਆ ਕਿ ਜਦੋਂ ਅਸੀਂ ਚੋਰ ਨੂੰ ਫੜ ਕੇ ਥਾਣੇ ਫੜਾ ਕੇ ਆਉਂਦੇ ਹਾਂ ਤਾਂ ਅਸੀਂ ਬਾਅਦ ਵਿੱਚ ਘਰੇ ਪਹੁੰਚਦੇ ਹਾਂ, ਚੋਰ ਪਹਿਲਾਂ ਘਰੇ ਪਹੁੰਚ ਜਾਂਦੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਸ ਵਕਤ ਹਲਕਾ baghapurana ਦੇ ਜਿਹੜੇ ਮੇਨ ਗ੍ਰਿਡ ਦੇ ਵਿੱਚ ਖੜੇ ਹਾਂ, ਬਿਜਲੀ ਗ੍ਰਿਡ ਦੇ ਵਿੱਚ, ਜਿੱਥੇ ਕਿ ਵਿਧਾਇਕ ਅੰਮ੍ਰਿਤਪਾਲ ਸਿੰਘ ਸੁਖਾਨੰਦ ਵੱਲੋਂ ਜਿਹੜਾ ਇੱਕ ਲਾਈਨ ਦਾ ਉਦਘਾਟਨ ਕਰਨ ਦੇ ਲਈ ਇੱਥੇ ਆਉਣਾ ਸੀ, ਉਹ ਪਹੁੰਚ ਚੁੱਕੇ ਨੇ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਜਿਹੜੀ ਲਾਈਨ ਨਵੀਂ ਪਾਈ ਹੈ, ਕਿਹੜੇ ਕਿਹੜੇ ਪਿੰਡਾਂ ਨੂੰ ਇਸ ਦਾ ਜਿਹੜਾ ਫਾਇਦਾ ਮਿਲੂਗਾ ਤੇ ਜਿਹੜਾ ਕਿੰਨੇ ਬਜਟ ਨਾਲ ਜਿਹੜੀ ਇਹ ਲਾਈਨ ਪਈ ਆ ਤੇ ਕੀ ਸਾਰਾ ਮੈਟਰ ਗੱਲਬਾਤ ਕਰਦੇ ਆ। ਐਮਐਲਏ ਸਾਹਿਬ, ਜਿਹੜੀ ਅੱਜ ਤੁਸੀਂ ਲਾਈਨ ਦਾ ਉਦਘਾਟਨ ਕਰਨ ਦੇ ਲਈ ਪਹੁੰਚੇ ਹੋ, ਕਿੰਨਾ ਇਹਦਾ ਬਜਟ ਹੈ ਜੀ, ਕਿਹੜੇ ਕਿਹੜੇ ਪਿੰਡਾਂ ਨੂੰ ਇਸ ਦਾ ਫਾਇਦਾ ਮਿਲੂਗਾ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਥੋੜੀ ਡਿਟੇਲ 'ਚ ਜਾਣਕਾਰੀ ਦੇਵਾਂਗਾ। ਜਿਹੜਾ ਅੱਜ ਦਾ ਦਿਨ ਆ, ਇਹ ਸਾਰੇ ਪੰਜਾਬ ਦੇ ਵਿੱਚ ਰੌਸ਼ਨ ਪੰਜਾਬ ਵਜੋਂ ਆਪਾਂ ਮਨਾ ਰਹੇ ਹਾਂ। ਅੱਜ ਪੂਰੇ ਪੰਜਾਬ ਦੇ ਵਿੱਚ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਪਾਰਟੀ ਦੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਤੇ 117 ਦੇ 117 ਹਲਕਿਆਂ ਦੇ ਵਿੱਚ ਐਮਐਲਏ ਸਾਹਿਬਾਨ ਤੇ ਜਿਹੜੇ ਵੀ ਪਾਰਟੀ ਦੇ ਅਹੁਦੇਦਾਰ ਨੇ, ਉਹ ਰੌਸ਼ਨ ਪੰਜਾਬ ਦਾ ਦਿਨ ਸੈਲੀਬ੍ਰੇਟ ਕਰ ਰਹੇ ਆ। ਅੱਜ ਪੰਜਾਬ ਸਰਕਾਰ ਆਪਣੇ ਲੋਕਾਂ ਦੇ ਵਾਸਤੇ ਲਗਭਗ 5000 ਕਰੋੜ ਰੁਪਏ ਦੇ ਪ੍ਰੋਜੈਕਟ ਪੂਰੇ ਪੰਜਾਬ ਦੇ ਵਿੱਚ ਉਹ ਲੋਕਾਂ ਨੂੰ ਸਮਰਪਿਤ ਕਰਨ ਜਾ ਰਹੀ ਆ, ਜਿਹਦੇ ਵਿੱਚ ਨਵੇਂ ਗ੍ਰਿਡ ਨੇ, ਜਿਹਦੇ ਵਿੱਚ ਨਵੇਂ ਟਰਾਂਸਫਾਰਮਰ ਨੇ, ਜਿਹਦੇ ਵਿੱਚ ਨਵੀਆਂ ਲਾਈਨਾਂ ਨੇ, ਜਿਹਦੇ ਵਿੱਚ ਨਵੇਂ ਬ੍ਰੇਕਰ ਨੇ, ਨਵੇਂ ਫੀਡਰ ਨੇ। ਮਤਲਬ ਜੀ ਬਿਜਲੀ ਸਪਲਾਈ ਨੂੰ ਦਰੁਸਤ ਕਰਨ ਦੇ ਵਾਸਤੇ ਸਰਕਾਰ ਅੱਜ ਦੇ ਦਿਨ 5000 ਕਰੋੜ ਦੇ ਪ੍ਰੋਜੈਕਟਾਂ ਨੂੰ ਮਨਜ਼ੂਰੀ ਦੇਊਗੀ, ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀ ਬਿਜਲੀ ਦੀ ਸਪਲਾਈ ਆ ਉਹਨੂੰ ਵਧੀਆ ਕਰਨਗੇ। ਤੇ ਮੈਂ ਤੁਹਾਨੂੰ ਇਹ ਤਾਂ ਹੋ ਗਿਆ ਜਿਹੜਾ ਅੱਜ ਆਪਾਂ ਸ਼ੁਰੂ ਕਰਨ ਜਾ ਰਹੇ ਆ। ਜੇ ਮੈਂ ਇਕੱਲੇ ਬਿਜਲੀ ਡਿਪਾਰਟਮੈਂਟ ਦੀ ਗੱਲ ਕਰਾਂ ਤਾਂ ਜਦੋਂ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ, ਉਦੋਂ ਬਿਜਲੀ ਮਹਿਕਮੇ ਤੇ ਹਜ਼ਾਰਾਂ ਕਰੋੜ ਰੁਪਏ ਦਾ ਕਰਜ਼ਾ ਸੀ, ਲਗਭਗ 7000 ਕਰੋੜ ਰੁਪਏ ਦਾ ਕਰਜ਼ਾ ਸੀਗਾ, ਜਿਹੜਾ ਕਿ ਅਸੀਂ ਆਉਣ ਸਾਰ ਲਾਹਿਆ। ਲਾਉਣ ਤੋਂ ਬਾਅਦ ਸਰਕਾਰ ਬਣਨ ਤੋਂ ਅਸੀਂ 3.5 ਮਹੀਨੇ ਬਾਅਦ 600 ਯੂਨਿਟ 2 ਮਹੀਨਿਆਂ ਦੀ, 300 ਯੂਨਿਟ ਇੱਕ ਪਰਿਵਾਰ ਨੂੰ ਅਸੀਂ ਜਿਹੜੀ ਫ੍ਰੀ ਕੀਤੀ, ਜਿਹੜਾ ਕਿ ਸਾਡਾ ਗਰੰਟੀਆਂ ਦੇ ਵਿੱਚ ਵਾਅਦਾ ਸੀ, ਜਿਹਦਾ ਪੰਜਾਬ ਸਰਕਾਰ ਇੱਕ ਦਿਨ ਦਾ 50 ਕਰੋੜ ਰੁਪਈਆ ਆਪਣੇ ਪੰਜਾਬ ਦੇ ਲੋਕਾਂ ਉੱਤੇ ਖਰਚ ਕਰ ਰਹੀ ਆ। ਪੰਜਾਬ ਦੇ ਲੋਕਾਂ ਉੱਤੇ, ਧਿਆਨ ਨਾਲ ਸੁਣਿਓ, ਇੱਕ ਦਿਨ ਦਾ 50 ਕਰੋੜ ਰੁਪਈਆ ਅਸੀਂ ਲੋਕਾਂ ਤੇ ਲਾ ਰਹੇ ਹਾਂ।
ਉਸ ਤੋਂ ਬਾਅਦ ਪਹਿਲਾਂ ਤੁਸੀਂ ਹਮੇਸ਼ਾ ਹੀ ਸੁਣਦੇ ਸੀਗੇ ਕਿ ਜੀ 2 ਦਿਨ ਦਾ ਕੋਲਾ ਰਹਿ ਗਿਆ ਜੀ, 3 ਦਿਨ ਦਾ ਕੋਲਾ ਰਹਿ ਗਿਆ ਜੀ, 4 ਦਿਨ ਦਾ ਕੋਲਾ ਰਹਿ ਗਿਆ। ਪਰ ਤੁਸੀਂ ਵੀ ਕਦੇ ਕੈਮਰੇ ਤੇ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਕਦੇ ਕਿਤੋਂ ਖਬਰ ਨਹੀਂ, ਨਾ ਹੀ ਤੁਸੀਂ ਲਾਈ ਹੋਣੀ ਆ, ਨਾ ਹੀ ਤੁਹਾਡੇ ਕੋਲ ਅੱਗੇ ਤੋਂ ਕਿਸੇ ਐਕਸੀਅਨ ਸਾਹਿਬ ਨੇ, ਕਿਸੇ ਐਸਈ ਨੇ, ਕਿਸੇ ਐਸਡੀਓ ਸਾਹਿਬ ਨੇ, ਕਿਸੇ ਨੇ ਤੁਹਾਨੂੰ ਕਿਹਾ ਹੋਣਾ। ਉਹਦਾ ਕਾਰਨ ਇਹ ਆ ਵੀ ਜਿਹੜੀ ਪੰਜਾਬ ਦੀ ਕੋਲੇ ਦੀ ਖਾਨ ਸੀਗੀ ਛੱਤੀਸਗੜ੍ਹ ਦੇ ਵਿੱਚ, ਉਹ ਪੁਰਾਣੀਆਂ ਸਰਕਾਰਾਂ ਨੇ ਉੱਥੇ ਹੀ ਵੇਚ ਰੱਖੀ ਸੀਗੀ, ਪਤਾ ਨਹੀਂ ਕਿਹਨੂੰ ਦੇ ਰੱਖੀ ਸੀਗੀ। ਉੱਥੇ ਹੀ ਕੋਲਾ ਕੱਢੀ ਜਾਂਦੇ ਸੀ, ਉੱਥੇ ਹੀ ਖਾਈ ਜਾਂਦੇ ਸੀ। ਤੇ ਜਦੋਂ ਸਾਨੂੰ ਪਤਾ ਲੱਗਿਆ ਵੀ ਸਾਡੀ ਸਟੇਟ ਦੀ ਜਿਹੜੀ ਇੱਕ ਕੋਲੇ ਦੀ ਖਾਨ ਆ ਛੱਤੀਸਗੜ੍ਹ 'ਚ, ਵੀ ਆਪਾਂ ਉਹਦੇ ਤੇ ਆਪਦਾ ਅਧਿਕਾਰ ਕਰੀਏ, ਤਾਂ ਅਸੀਂ ਉਹਦੇ ਤੇ ਆਪਣਾ ਅਧਿਕਾਰ ਸ਼ੋਅ ਕੀਤਾ, ਸਾਨੂੰ ਮਿਲ ਗਈ। ਹੁਣ ਲਗਭਗ ਜਿਹੜੀ ਸਾਡੇ ਕੋਲ ਕਪੈਸਿਟੀ ਆ, 27 ਦਿਨ ਦੀ ਕਪੈਸਿਟੀ ਆ ਸਾਡੇ ਕੋਲ ਕੋਲੇ ਦੀ, ਜਿਹੜਾ ਕਿ ਪੂਰੇ ਦੇਸ਼ ਦੇ ਵਿੱਚ ਸਭ ਤੋਂ ਵੱਧ ਜੇਕਰ ਕੋਲੇ ਦੀ ਕਪੈਸਿਟੀ ਹੈ ਕਿਸੇ ਸਟੇਟ ਦੀ, ਤਾਂ ਪੰਜਾਬ ਪਹਿਲੀਆਂ 5 ਸਟੇਟਾਂ ਦੇ ਵਿੱਚੋਂ ਆਉਂਦਾ ਜਿਨ੍ਹਾਂ ਕੋਲ ਵੱਧ ਮਾਤਰਾ ਦੇ ਵਿੱਚ ਕੋਲਾ ਆਪਣਾ ਜਮ੍ਹਾਂ ਪਿਆ। ਉਸ ਤੋਂ ਇਲਾਵਾ ਅੱਗੇ ਜਦੋਂ ਵੀ ਤੁਸੀਂ ਦੇਖਦੇ ਸੀ, ਸਰਕਾਰ ਨੇ ਜੀ ਫਲਾਨੀ ਚੀਜ਼ ਵੇਚਤੀ, ਸਰਕਾਰ ਨੇ ਜੀ ਕੋਲੇ ਦੀ ਖਾਣ ਵੇਚਤੀ, ਸਰਕਾਰ ਨੇ ਜੀ ਗੁਜਰਾਤ ਦੀਆਂ ਕੰਪਨੀਆਂ ਤੋਂ ਬਿਜਲੀ ਮਹਿੰਗੇ ਰੇਟਾਂ ਤੇ ਲੈ ਲਈ। ਪਰ ਪਹਿਲੀ ਸਰਕਾਰ ਆ ਪੰਜਾਬ ਦੀ, ਪੂਰੇ ਦੇਸ਼ ਦੇ ਵਿੱਚ ਕਿਤੇ ਨਹੀਂ ਹੋਇਆਗਾ, ਇਕੱਲੇ ਪੰਜਾਬ ਦੇ ਵਿੱਚ ਹੋਇਆ, ਜਿੱਥੇ ਪੰਜਾਬ ਸਰਕਾਰ ਨੇ ਥਰਮਲ ਪਲਾਂਟ ਖਰੀਦਿਆ ਆਪਣਾ। ਥਰਮਲ ਪਲਾਂਟ ਖਰੀਦ ਕੇ ਉਹਦਾ ਨਾਂ ਗੁਰੂ ਰਾਮਦਾਸ ਜੀ ਦੇ ਨਾਮ ਤੇ ਰੱਖਿਆ ਤੇ ਉਸ ਥਰਮਲ ਪਲਾਂਟ ਦੀ ਕੀਮਤ ਸੀਗੀ 5000 ਕਰੋੜ ਰੁਪਈਆ। ਤੇ ਪੰਜਾਬ ਸਰਕਾਰ ਨੇ ਉਹ ਥਰਮਲ ਪਲਾਂਟ, ਪਹਿਲੀ ਗੱਲ ਤਾਂ ਕੋਈ ਸਰਕਾਰ ਪ੍ਰਾਈਵੇਟ ਚੀਜ਼ ਲੈਂਦੀ ਹੋਈ ਨਹੀਂ, ਸਰਕਾਰ ਵੇਚਦੀ ਆ। ਪਹਿਲੀ ਸਰਕਾਰ ਸੀ ਜਿਨ੍ਹਾਂ ਨੇ ਲਿਆ। ਅਸੀਂ ਉਹ 1040 ਕਰੋੜ ਦੇ ਵਿੱਚ ਉਹ ਥਰਮਲ ਪਲਾਂਟ ਖਰੀਦਿਆ, ਜਿਹਦੀ ਐਕਚੁਅਲ ਕੀਮਤ ਲਗਭਗ 5000 ਕਰੋੜ ਸੀ। 8 ਕਰੋੜ ਰੁਪਈਆ ਪਰ ਮੈਗਾਵਾਟ ਕੀਮਤ ਹੁੰਦੀ ਆ, 540 ਕਰੋੜ ਤੋਂ ਵੱਧ ਦਾ ਉਹ ਮੈਗਾਵਾਟ ਦਾ ਜਿਹੜਾ ਥਰਮਲ ਪਲਾਂਟ ਸੀ, ਜਿਹਦੇ ਕਰਕੇ ਸਾਡੀ ਜਿਹੜੀ ਸਪਲਾਈ ਆ ਉਹ ਵਧੀਆ ਹੋਈ ਆ। ਅੱਜ ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ, ਉਹ ਕਹਿੰਦੇ ਜੇਕਰ ਦੂਜੇ ਦੋ ਜਿਹੜੇ ਪ੍ਰਾਈਵੇਟ ਥਰਮਲ ਨੇ, ਜੇਕਰ ਉਹ ਵੇਚਣਾ ਚਾਹੁੰਦੇ, ਉਹ ਵੀ ਸਾਨੂੰ ਦੱਸ ਦਿਓ, ਅਸੀਂ ਖਰੀਦ ਲਾਂਗੇ। ਵੀ ਸਾਡੀ ਉਹਨਾਂ ਤੇ ਵੀ ਅੱਖ ਆ ਪੂਰੀ ਸਰਕਾਰ ਦੀ, ਵੀ ਜੇਕਰ ਕੋਈ ਪ੍ਰਾਈਵੇਟ ਕੰਪਨੀ ਥਰਮਲ ਪਲਾਂਟ ਖਰੀਦਣਾ ਵੇਚਣਾ ਚਾਹੁੰਦੀ ਆ ਤਾਂ ਪੰਜਾਬ ਸਰਕਾਰ ਉਹ ਥਰਮਲ ਪਲਾਂਟ ਲਊਗੀ। ਇਹ ਸੀ ਪੰਜਾਬ ਦੀਆਂ ਗੱਲਾਂ, ਜਿਹੜੀਆਂ ਬਿਜਲੀ ਡਿਪਾਰਟਮੈਂਟ ਦੇ ਵਿੱਚ ਜਿਹੜੇ ਕਦਮ ਚੱਕੇ ਨੇ। ਤੇ ਕਿਸਾਨਾਂ ਦੀ ਖੇਤ ਵਾਲੀ ਬਿਜਲੀ ਦਾ ਤੁਸੀਂ ਜਾਣਦੇ ਹੋ, ਉਹ ਮੈਨੂੰ ਕਹਿਣ ਦੀ ਲੋੜ ਨਹੀਂ, ਤੁਹਾਡੇ ਦਰਸ਼ਕ ਵੀ ਜਾਣਦੇ ਆ ਵੀ ਜੇਕਰ ਸਾਰੇ ਮੁਲਾਜ਼ਮ ਦਫ਼ਤਰ ਸਵੇਰੇ 8 ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਖੁੱਲ੍ਹਦੇ ਆ। ਤਾਂ ਸਾਡਾ ਇਕੱਲਾ ਕਿਸਾਨ ਹੀ ਇਹੋ ਜਿਹਾ ਸੀ ਜਿਹਦਾ ਦਫ਼ਤਰ ਖੇਤ ਜਿਹਦਾ ਰਾਤ ਨੂੰ 1 ਵਜੇ ਖੁੱਲ੍ਹਦਾ ਸੀਗਾ ਵੀ 1 ਵਜੇ ਲਾਈਟ ਆਊਗੀ ਜੀ, ਨਾ ਉੱਧਰ ਨਾ ਉੱਧਰ। ਤਾਂ ਉਹਦਾ ਵੀ ਕੀਤਾ ਵੀ ਦਿਨੇ ਲਾਈਟ ਆਊਗੀ ਤੇ ਦਿਨੇ ਲਾਈਟ ਵੀ ਵਧੀਆ ਤਰੀਕੇ ਦੇ ਨਾਲ ਆਊਗੀ, ਇਕੱਠੀ ਲਾਈਟ ਆਊਗੀ। ਜੇ ਮੈਂ ਤੁਹਾਨੂੰ ਦੇਸੀ ਭਾਸ਼ਾ 'ਚ ਸਮਝਾਵਾਂ ਤਾਂ ਜਿਹੜੇ ਪਹਿਲਾਂ ਵਾਲੇ ਮੁੱਖ ਮੰਤਰੀ ਸੀ, ਉਹਨਾਂ ਨੇ ਕਦੇ ਆਪ ਝੋਨਾ ਨਹੀਂ ਸੀ ਲਾਇਆ। ਉਹਨਾਂ ਨੂੰ ਇਹ ਨਹੀਂ ਪਤਾ ਗਾ ਵੀ ਜੇਕਰ ਤੁਸੀਂ 2 ਘੰਟੇ ਲਾਈਟ ਛੱਡਦੇ ਹੋ ਤੇ ਵਿੱਚੋਂ ਅੱਧੇ ਘੰਟੇ ਦਾ ਕੱਟ ਲਾ ਦਿਓ ਤਾਂ ਨਿਕਾਲ ਮਰ ਜਾਂਦਾ। ਮੁੜ ਕੇ ਉਸ ਤੋਂ ਬਾਅਦ ਜੇ ਉਹ ਪੂਰਾ ਕਿੱਲਾ 3 ਘੰਟੇ 'ਚ ਭਰਨਾ ਹੋਵੇ ਤਾਂ ਫਿਰ 2 ਘੰਟੇ ਫਿਰ ਲੱਗਦੇ ਆ, ਉੱਥੋਂ ਦੀ ਪਾਣੀ ਓਨਾ ਹੀ ਫਿਰ ਵੇਸਟ ਹੁੰਦਾ। ਤਾਂ ਉਹ ਕਿਉਂਕਿ ਹੁਣ ਆਪਣੇ ਮੁੱਖ ਮੰਤਰੀ ਸਾਹਿਬ ਗਰਾਊਂਡ ਤੋਂ ਉੱਠੇ ਨੇ, ਪਾਣੀ ਲਾਉਂਦੇ ਰਹੇ ਨੇ, ਸਭ ਪਤਾ। ਤਾਂ ਇਹਨਾਂ ਨੇ ਕਿਹਾ ਵੀ ਜਦੋਂ ਤੁਸੀਂ ਕਿਸਾਨ ਨੂੰ ਬਿਜਲੀ ਦੇਣੀ ਆ ਤਾਂ ਤੁਸੀਂ ਇਕੱਠੀ ਦੇਣੀ ਆ। ਤੁਸੀਂ ਜੇਕਰ 2 ਘੰਟੇ ਬਿਜਲੀ ਦੇ ਕੇ 15 ਮਿੰਟ ਦਾ ਕੱਟ ਲਾ ਦੋ, ਫਿਰ 2 ਘੰਟੇ ਦੇ ਕੇ ਫਿਰ ਕੱਟ ਲਾ ਦੋ, ਤਾਂ ਇਹਦੇ ਨਾਲ ਤਾਂ ਤੁਹਾਡਾ ਪਾਣੀ ਦਾ ਵੀ ਨੁਕਸਾਨ ਹੋਊਗਾ, ਨਾਲ ਦੀ ਨਾਲ ਸਾਡਾ ਖੇਤ ਵੀ ਉੱਚੇ ਨੀਵੇਂ ਹੋ ਜਾਂਦੇ ਨੇ। ਤਾਂ ਉਹਦੇ ਕਰਕੇ ਅਸੀਂ ਸਾਰੀ ਦੀ ਸਾਰੀ ਬਿਜਲੀ ਉਹ ਦਿਨੇ ਦੇਣ ਲੱਗੇ ਆ ਤੇ ਇਕੱਠੀ ਦੇਣ ਲੱਗੇ ਆ, 12-12, 14-14 ਘੰਟੇ। ਹੁਣ ਜੇ ਆਪਾਂ ਬਾਘਾ ਪੁਰਾਣੇ ਦੀ ਇਕੱਲੇ ਦੀ ਗੱਲ ਕਰੀਏ, ਬਾਘੇ ਪੁਰਾਣੇ ਤੇ ਆਈਏ, ਬਾਘੇ ਪੁਰਾਣੇ ਦੇ ਵਿੱਚ ਤੁਸੀਂ ਹਰ ਵਾਰ ਕਵਰ ਕਰਦੇ ਹੋ, ਮੇਰੇ ਸਾਰੇ ਪੱਤਰਕਾਰ ਭਰਾ ਕਵਰ ਕਰਦੇ ਨੇ। ਅਸੀਂ ਹਰ ਹਫਤੇ, ਹਰ 10 ਦਿਨਾਂ ਬਾਅਦ ਕਦੇ 20-25 ਲੱਖ ਦੇ ਬ੍ਰੇਕਰ ਦਾ, ਕਦੇ ਕੋਈ 10-15 ਲੱਖ ਦੀ ਲਾਈਨ ਦਾ, ਕਦੇ ਕਿਸੇ, ਜਿਵੇਂ ਅੱਜ ਆਪਾਂ ਬੈਠੇ ਹਾਂ, ਅੱਜ ਸਾਡੇ ਕੋਲ ਲੰਗਿਆਣਾ, ਨਵਾਂ ਪੁਰਾਣਾ ਤੇ ਆਲਮ ਵਾਲਾ, ਇਹ ਤਿੰਨ ਪਿੰਡਾਂ ਦੀ ਸਪਲਾਈ ਅੱਗੇ ਇੱਕ ਗ੍ਰਿਡ ਤੋਂ ਹੁੰਦੀ ਸੀਗੀ, ਹੁਣ ਅਸੀਂ ਦੋ ਗ੍ਰਿਡਾਂ ਤੋਂ ਕਰਨ ਜਾ ਰਹੇ ਹਾਂ, ਨੱਥੂ ਵਾਲਾ ਗ੍ਰਿਡ ਤੋਂ ਵੀ ਤੇ ਬਾਘੇ ਪੁਰਾਣਾ ਗ੍ਰਿਡ ਤੋਂ ਵੀ। ਇਹਦਾ ਮਤਲਬ ਇਹ ਹੋ ਗਿਆ ਲਗਭਗ ਸਾਡਾ 23 ਲੱਖ ਰੁਪਏ ਦਾ ਪ੍ਰੋਜੈਕਟ ਆ, ਜਿਹਦੇ ਨਾਲ ਸਪਲਾਈ ਠੀਕ ਹੋਊਗੀ। ਕੱਲ੍ਹ ਨੂੰ ਜੇ ਹਨੇਰੀ ਆਉਂਦੀ ਆ, ਕੋਈ ਤੂਫਾਨ ਆਉਂਦੇ ਨੇ, ਜੇਕਰ ਇਹਨਾਂ ਦੀ ਇੱਕ ਸਾਈਡ ਵਾਲੀ ਜੇਕਰ ਲਾਈਨ ਆ ਜਿਹੜੀ, ਜੇਕਰ ਉਹਨੂੰ ਕੋਈ ਖਰਾਬੀ ਆਉਂਦੀ ਆ ਤਾਂ ਇਹ ਦੂਜੇ ਗ੍ਰਿਡ ਤੋਂ ਆਪਣੀ ਸਪਲਾਈ ਕਰਨਗੇ। ਮਤਲਬ ਆਏਂ ਪਹਿਲਾਂ ਤਾਂ ਇੱਕ ਪਿੰਡਾਂ ਨੂੰ ਇੱਕ ਸਾਈਡ ਤੋਂ ਸਪਲਾਈ ਨਹੀਂ ਸੀ ਮਿਲਦੀ, ਹੁਣ ਅਸੀਂ ਬਾਘੇ ਪੁਰਾਣੇ ਦੇ ਵਿੱਚ ਸਾਡੇ ਐਕਸੀਅਨ ਸਾਹਿਬ, ਸਾਡੇ ਐਸਡੀਓ ਸਾਹਿਬ, ਇਹਨਾਂ ਸਾਰਿਆਂ ਦੀ ਮਦਦ ਦੇ ਨਾਲ ਤੇ ਸਾਡੇ ਮੰਤਰੀ, ਬਿਜਲੀ ਮੰਤਰੀ ਹਰਭਜਨ ਈਟੀਓ ਜੀ ਦੀ ਰਹਿਨੁਮਾਈ ਦੇ ਹੇਠ ਹੁਣ ਅਸੀਂ ਬਾਘੇ ਪੁਰਾਣੇ ਦੇ ਵਿੱਚ ਬਿਜਲੀ ਵਾਲੇ ਕੰਮਾਂ ਦੇ ਵਿੱਚ ਸਾਡਾ ਜਿਹੜਾ ਲੈਵਲ ਉਹ ਇੱਥੇ ਪਹੁੰਚ ਗਿਆ ਕਿ ਅਸੀਂ ਤਿੰਨ ਤਿੰਨ ਪਿੰਡਾਂ ਨੂੰ ਦੋ ਦੋ ਗ੍ਰਿਡਾਂ ਤੋਂ ਸਪਲਾਈ ਦੇਣ ਲੱਗੇ। ਮਤਲਬ ਇਹ ਨੈਕਸਟ ਸਟੈਪ ਆ ਬਿਜਲੀ ਡਿਪਾਰਟਮੈਂਟ ਦਾ ਬਾਘੇ ਪੁਰਾਣੇ ਦੇ ਵਿੱਚ। ਤਾਂ ਇਹ ਤਿੰਨਾਂ ਪਿੰਡਾਂ ਨੂੰ ਅਸੀਂ ਨੱਥੂ ਵਾਲੇ ਨਾਲ ਵੀ ਜੋੜ ਰਹੇ ਹਾਂ ਤੇ ਨਾਲ ਦੇ ਨਾਲ ਬਾਘੇ ਪੁਰਾਣੇ ਨਾਲ ਵੀ ਜੋੜ ਰਹੇ ਹਾਂ, ਦੋਵੇਂ ਸਾਈਡਾਂ ਤੋਂ। ਇਹ ਮੈਂ ਤੁਹਾਨੂੰ ਗੱਲ ਕਰ ਰਿਹਾ ਘਰਾਂ ਵਾਲੀ ਲਾਈਟ ਦੀ।
ਤਾਂ ਉਹਦੇ ਵਿੱਚ ਟ੍ਰਾਂਸਫਾਰਮਰ ਵੀ ਰੱਖਾਂਗੇ, ਬੜੇ ਖੰਭੇ ਵੀ ਲੱਗਣਗੇ, ਨਵੀਂ ਲਾਈਨ ਵੀ ਨਿਕਲੂਗੀ। ਸਾਡਾ 23 ਲੱਖ ਰੁਪਏ ਦਾ ਜਿਹੜਾ ਇਹ ਪ੍ਰੋਜੈਕਟ ਆ, ਤਾਂ ਅੱਜ ਅਸੀਂ 23 ਲੱਖ ਦੇ ਪ੍ਰੋਜੈਕਟ ਦਾ ਉਦਘਾਟਨ ਕਰਕੇ ਅਸੀਂ ਪੂਰੇ ਪੰਜਾਬ ਦੇ ਵਿੱਚ ਜਿਹੜੇ ਅੱਜ 5000 ਕਰੋੜ ਰੁਪਏ ਦੇ ਉਦਘਾਟਨ ਹੋ ਰਹੇ ਨੇ, ਤਾਂ ਅਸੀਂ ਵੀ ਬਾਘੇ ਪੁਰਾਣੇ ਵੱਲੋਂ ਵੀ ਉਸ ਵਿੱਚ ਸ਼ਾਮਲ ਹੋ ਰਹੇ ਹਾਂ। ਇਸ ਕਰਕੇ ਅਸੀਂ ਅੱਜ ਮੇਰੇ ਸਾਰੇ ਸਾਡੇ ਸਾਥੀ ਸਰਪੰਚ ਸਾਹਿਬ, ਮੈਂਬਰ ਸਾਹਿਬਾਨ, ਮੇਰੇ ਬਲਾਕ ਪ੍ਰਧਾਨ, ਮੇਰੇ ਅਹੁਦੇਦਾਰ, ਸਾਡੇ ਸੂਝਵਾਨ ਸਾਥੀ ਸਾਰੇ, ਤੁਸੀਂ ਇੱਕ ਵਾਰ ਸਾਰਿਆਂ ਨੂੰ ਦਿਖਾ ਵੀ ਦਿਓ। ਅਸੀਂ ਸਾਰੇ ਇੱਥੇ ਬਿਜਲੀ ਗ੍ਰਿਡ ਦੇ ਵਿੱਚ ਅੱਜ 23 ਲੱਖ ਦਾ ਜਿਹੜਾ ਸਾਡਾ ਪ੍ਰੋਜੈਕਟ ਆ, ਅਸੀਂ ਉਹਦਾ ਉਦਘਾਟਨ ਕਰਨ ਦੇ ਲਈ ਅੱਜ ਇੱਥੇ ਇਕੱਠੇ ਹੋਏ।
ਵਿਧਾਇਕ ਸਾਹਿਬ, ਜਿਵੇਂ ਤੁਸੀਂ ਕਿਸਾਨਾਂ ਦੀ ਗੱਲਬਾਤ ਕੀਤੀ ਹੈ ਜੀ, ਕਿਸਾਨ ਬਿਜਲੀ ਵੱਲੋਂ ਸੌਖੇ ਹੋਏ, ਪਰ ਥੋੜਾ ਜਿਹਾ ਇੱਕ ਪ੍ਰੋਬਲਮ ਹੋਰ ਆ ਰਹੀ ਹੈ ਖੇਤਾਂ ਦੇ ਵਿੱਚ, ਜਿਹੜੀਆਂ ਤਾਰਾਂ ਚੋਰੀ ਹੋ ਰਹੀਆਂ, ਟਰਾਂਸਫਾਰਮਰ ਚੋਰੀ ਹੋ ਰਹੇ ਆ, ਪ੍ਰਸ਼ਾਸਨ ਵੱਲੋਂ ਉਹਨਾਂ ਤੇ ਜਿਹੜੀ ਗੌਰ ਵੀ ਨਹੀਂ ਕੀਤੀ ਜਾਂਦੀ। ਕਿਸਾਨਾਂ ਦਾ ਇਹ ਵੀ ਦੋਸ਼ ਆ ਕਿ ਜਦੋਂ ਅਸੀਂ ਚੋਰ ਨੂੰ ਫੜ ਕੇ ਥਾਣੇ ਫੜਾ ਕੇ ਆਉਂਦੇ ਹਾਂ ਤਾਂ ਅਸੀਂ ਬਾਅਦ ਵਿੱਚ ਘਰੇ ਪਹੁੰਚਦੇ ਹਾਂ, ਚੋਰ ਪਹਿਲਾਂ ਘਰੇ ਪਹੁੰਚ ਜਾਂਦੇ।
ਇਹ ਮੈਨੂੰ ਜੇ ਤੁਹਾਡੇ ਕੋਲ ਕੋਈ ਇਹੋ ਜਿਹਾ ਕੇਸ ਹੈਗਾ, ਮੈਂ ਵਾਰੀ-ਵਾਰੀ ਸਾਰੇ ਪੁਲਿਸ ਨੂੰ ਵੀ ਕਹਿੰਦਾ, ਸਾਰੇ ਮਹਿਕਮੇ ਵਾਲਿਆਂ ਨੂੰ ਵੀ ਕਹਿੰਦਾ, ਤੁਹਾਡੇ ਜ਼ਰੀਏ ਤੁਹਾਨੂੰ ਪੱਤਰਕਾਰਾਂ ਨੂੰ ਵੀ ਕਹਿੰਦਾ, ਕਿਸਾਨਾਂ ਨੂੰ ਵੀ ਕਹਿੰਦਾ, ਜੇਕਰ ਕਿਸੇ ਦੇ ਕਿਸਾਨ ਦੇ ਖੇਤ ਦੇ ਵਿੱਚੋਂ ਚੋਰੀ ਹੁੰਦੀ ਆ ਤਾਂ ਤੁਸੀਂ ਇੱਕ ਤਾਂ ਸਾਹਮਣੇ ਹੋ ਕੇ ਉਹਦੀ ਕੰਪਲੇਂਟ ਜ਼ਰੂਰ ਕਰਾਇਆ ਕਰੋ। ਮੈਂ ਤੁਹਾਨੂੰ ਉਦਾਹਰਨਾਂ ਦੇਵਾਂ, ਲਗਭਗ ਬਾਘੇ ਪੁਰਾਣੇ ਦੇ ਵਿੱਚ ਪਿਛਲੇ 2-3 ਮਹੀਨਿਆਂ ਦੇ ਵਿੱਚ ਜਿੰਨੇ ਵੱਡੇ ਵੱਡੇ ਨੈਕਸਸ ਸੀਗੇ, ਜਿਹੜੇ ਟਰਾਂਸਫਾਰਮਰ ਚੋਰੀ ਕਰਦੇ ਸੀ, ਜਿਹੜੇ ਤਾਰਾਂ ਚੋਰੀ ਕਰਦੇ ਸੀ, ਅਸੀਂ ਲਗਭਗ ਸਾਰੇ ਫੜੇ ਨੇ। ਤਾਂ ਅਸੀਂ ਬੁਰਜ ਲੱਧਾ ਸਿੰਘ ਵਾਲਾ ਜਿਹੜਾ ਸੁਖਾਨੰਦ ਮੇਰੇ ਪਿੰਡ ਦੇ ਨਾਲ ਆ, ਉੱਥੋਂ ਅਸੀਂ ਬੰਦੇ ਫੜੇ ਜਿਨ੍ਹਾਂ ਨੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਤੇ ਮੋਗੇ ਜ਼ਿਲ੍ਹੇ ਵਿੱਚ 135 ਦੇ ਕਰੀਬ ਟਰਾਂਸਫਾਰਮਰ ਚੋਰੀ ਕੀਤੇ ਸੀਗੇ, ਤਾਰਾਂ ਤਾਂ ਵਾਧੂ ਹੀ ਚੋਰੀ ਕੀਤੀਆਂ ਸੀ, ਤੇ ਉਹ ਸੱਤੇ ਅੱਠੇ ਬੰਦੇ ਅੱਜ ਜੇਲ੍ਹਾਂ ਦੇ ਵਿੱਚ ਬੈਠੇ ਨੇ। ਨਾਲ ਆਪਣੇ ਗੁਰੂਸਰ ਮਾੜੀ ਤੋਂ, ਆਪਣੇ ਦੱਲੂ ਵਾਲੇ ਤੋਂ, ਚਾਰ ਪੰਜ ਕਈ ਪਿੰਡਾਂ ਤੋਂ ਵੀ ਸਾਡੇ ਕੋਲ ਸ਼ਿਕਾਇਤਾਂ ਆਈਆਂ ਸੀਗੀਆਂ। ਜਿਹੜੇ ਬੰਦੇ ਉਸ ਨੈਕਸਸ ਦੇ ਵਿੱਚ ਅਟੈਚ ਸੀਗੇ, ਅਸੀਂ ਸਾਰੇ ਦੇ ਸਾਰੇ ਬੰਦੇ ਫੜ ਕੇ ਉਹ ਵੀ ਅੱਜ ਜੇਲ੍ਹ 'ਚ ਬੈਠੇ ਨੇ, ਕੋਈ ਜ਼ਮਾਨਤ ਤੇ ਬਾਹਰ ਨਹੀਂ ਗਾ। ਫਿਰ ਜਿਹੜੇ ਇੱਕ ਦੋ ਕਬਾੜੀਆਂ ਤੇ ਮੋਗੇ ਦੇ ਇੱਕ ਕਬਾੜੀਏ ਦੀ ਸ਼ਿਕਾਇਤ ਤੇ ਪ੍ਰੋਪਰ ਅਸੀਂ ਪਰਚਾ ਦਰਜ ਕੀਤਾ, ਪਰ ਉਹਦੀ ਜ਼ਮਾਨਤ ਹੋ ਗਈ ਆ। ਤਾਂ ਮੈਂ ਤੁਹਾਡੇ ਥਰੂ ਇਹ ਬੇਨਤੀ ਕਰਦਾ, ਇਹਦੇ ਨਾਲ ਸਰਕਾਰ ਨੂੰ ਬਹੁਤ ਵੱਡਾ ਨੁਕਸਾਨ ਹੁੰਦਾ, ਇਹਦੇ ਨਾਲ ਕਿਸਾਨਾਂ ਨੂੰ ਬਹੁਤ ਵੱਡਾ ਨੁਕਸਾਨ ਹੁੰਦਾ, ਇਹਦੇ ਨਾਲ ਮਹਿਕਮੇ ਨੂੰ ਬਹੁਤ ਵੱਡਾ ਨੁਕਸਾਨ ਹੁੰਦਾ। ਪਰ ਜਿੱਥੇ ਵੀ ਤੁਹਾਨੂੰ ਇਹ ਪ੍ਰੋਬਲਮ ਹੈਗੀ ਆ, ਜਿੱਥੇ ਤੁਹਾਨੂੰ ਲੱਗਦਾ ਕੋਈ ਚੋਰ ਹੈ, ਜੇ ਤੁਸੀਂ ਫੜ ਵੀ ਲੈਂਦੇ ਹੋ ਜਾਂ ਅਸੀਂ ਫੜ ਵੀ ਲੈਂਦੇ ਹਾਂ, ਤਾਂ ਅਸੀਂ ਛਡਾਉਂਦੇ ਨਹੀਂ, ਤੇ ਤੁਸੀਂ ਵੀ ਬਿਆਨ ਦਿਆ ਕਰੋ ਤੇ ਅਸੀਂ ਉਹਨੂੰ ਫੜ ਕੇ ਜੇਲ੍ਹ ਦੇ ਮਗਰ ਸਿੱਟਿਆ ਕਰਾਂਗੇ। ਤੇ ਜ਼ਿਆਦਾਤਰ ਜਿਹੜੀਆਂ ਸ਼ਿਕਾਇਤਾਂ ਸੀਗੀਆਂ, ਇਹ ਸੀਗੀਆਂ ਨਸ਼ੇ ਵਾਲਿਆਂ ਦੀਆਂ। ਜਿਹੜੇ ਨਸ਼ਾ ਕਰਦੇ ਸੀ ਉਹ ਤਾਰਾਂ ਚੋਰੀ ਕਰਦੇ ਨੇ, ਤੇ ਨਸ਼ੇ ਵਾਲੇ ਲਗਭਗ ਜਿਹੜੇ ਅਸੀਂ ਪਿਛਲੀ ਵਾਰ ਕੰਪੇਨ ਸਟਾਰਟ ਕੀਤੀ ਸੀ ਨਸ਼ਿਆਂ ਦੇ ਖਾਤਮੇ ਦੇ ਵਾਸਤੇ, ਉਹਦੇ ਵਿੱਚ ਅਸੀਂ baghapurana ਦੇ ਵਿੱਚ 250 ਤੋਂ 300 ਬੰਦਾ ਜਿਹੜਾ ਨਸ਼ੇੜੀ ਆ, ਉਹ ਸਾਰੇ ਫੜ ਕੇ ਜੇਲ੍ਹ 'ਚ ਸੁੱਟੇ ਹੋਏ ਨੇ। ਤਾਂ ਫਿਰ ਵੀ ਜੇ ਦੇਖੋ, ਜਿਹੜਾ ਚੋਰ ਆ, ਚੋਰ ਪਤਾ ਨਹੀਂ ਕਿੱਥੇ ਬੈਠਾ ਹੁੰਦਾ, ਉਹਨੇ ਚੋਰੀ ਕਰਨੀ ਆ, ਪਰ ਸਾਡਾ ਫਰਜ਼ ਆ ਉਹਨੂੰ ਸਬਕ ਸਿਖਾਉਣਾ। ਤਾਂ ਅਸੀਂ ਉਹਨੂੰ ਸਬਕ ਸਿਖਾਉਣ ਦੇ ਵਿੱਚ ਪੂਰੇ ਜਲਦਬਾਜ਼ੀ ਕਰਦੇ ਹਾਂ, ਕਾਹਲੀ ਕਰਦੇ ਹਾਂ। ਤੇ ਸਾਡੇ ਫੋਨਾਂ ਦੇ ਨਾਲ ਨਾ ਹੀ ਮੇਰੇ ਕਿਸੇ ਮੈਂਬਰ ਦੇ, ਨਾ ਹੀ ਮੇਰੇ ਸਰਪੰਚ ਦੇ, ਨਾ ਹੀ ਮੇਰੀ ਕਿਸੇ ਟੀਮ ਦੇ, ਸਾਡੇ ਫੋਨ ਦੇ ਨਾਲ ਅਸੀਂ ਕਦੇ ਵੀ ਕਿਸੇ ਚੋਰ ਨੂੰ ਛੁਡਾਉਂਦੇ ਨਹੀਂ ਗੇ। ਤਾਂ ਇਹ ਇਸ ਸਾਈਡ ਜਾ ਰਹੇ ਹਾਂ ਅਸੀਂ, ਹੌਲੀ ਹੌਲੀ ਇਹ ਵੀ ਆਪਾਂ ਠੀਕ ਕਰਾਂਗੇ।
ਬਿਲਕੁਲ ਜੀ, ਜਿਵੇਂ ਤੁਸੀਂ ਸਾਰੀ ਗੱਲਬਾਤ ਸੁਣੀ ਆ ਕਿ ਜਿਹੜੇ ਨਵੀਆਂ ਲਾਈਨਾਂ ਨਿਕਲਣਗੀਆਂ ਤਾਂ ਜਿਹੜੇ ਜਿਹੜੇ ਪਿੰਡਾਂ ਨੂੰ ਫਾਇਦਾ ਮਿਲਣਾ ਉਹ ਵੀ ਦੱਸਿਆ, ਤੇ ਜਿਹੜਾ ਸਮੱਸਿਆ ਲੋਕਾਂ ਨੂੰ ਆ ਰਹੀ ਸੀ, ਕਿਸਾਨਾਂ ਨੂੰ ਖਾਸ ਕਰਕੇ, ਜਿਵੇਂ ਖੇਤਾਂ ਦੇ ਵਿੱਚ ਉਹਨੇ ਤਾਰਾਂ ਜਾਂ ਟ੍ਰਾਂਸਫਾਰਮਰ ਚੋਰੀ ਹੋ ਰਹੀ ਸੀ, ਉਹਨਾਂ ਬਾਰੇ ਵੀ ਜਿਹੜਾ ਵਿਧਾਇਕ ਸਾਹਿਬ ਨੇ ਖੁੱਲ੍ਹ ਕੇ ਦੱਸਿਆ ਕਿ ਉਹਨਾਂ ਦੀ ਕੰਪਲੇਂਟ ਜ਼ਰੂਰ ਕਰੋ, ਪਰ ਇਹ ਵੀ ਭਰੋਸਾ ਨਾਲ ਦਵਾਇਆ ਕਿ ਜੇਕਰ ਹੁਣ ਕੋਈ ਚੋਰ ਜਾਂ ਕੋਈ ਵੀ ਇਹੋ ਜਿਹਾ ਜਿਹੜਾ ਵਿਅਕਤੀ ਚੋਰੀ ਕਰਦਾ ਫੜਿਆ ਗਿਆ ਤਾਂ ਉਹਦੇ ਬਣਦੀ ਕਾਰਵਾਈ ਜ਼ਰੂਰ ਹੋਊਗੀ, ਉਹਨੂੰ ਇਸ ਤਰ੍ਹਾਂ ਜਿਹੜਾ ਛੱਡਿਆ ਨਹੀਂ ਜਾਏਗਾ। ਉਮੀਦ ਕਰਦੇ ਸਾਡੀ ਗੱਲਬਾਤ ਨੂੰ ਸ਼ੇਅਰ ਕਰੋਗੇ, ਸਾਡਾ ਪੇਜ ਫੋਲੋ ਕਰੋਗੇ। ਕੈਮਰਾਮੈਨ ਨਵਦੀਪ ਦੇ ਨਾਲ ਸ਼ਿਵਪ੍ਰੀਤ ਸਿੰਘ, baghapurana।